ਮਾਮਲਾ ਸਾਹਮਣੇ ਆਇਆ ਹੈਗਾ। ਇੱਕ ਬੰਦਾ ਪਲਾਜ਼ੇ ਦੇ ਵਿੱਚ ਆਪਣੀ ਗੱਡੀ ਨੂੰ ਚੱਕਣ ਆਉਂਦਾ ਹੈਗਾ, ਬੰਦੇ ਤੇ ਹਮਲਾ ਹੁੰਦਾ ਹੈ, ਗੱਡੀ ਦੀ ਵੀ ਭੰਨਤੋੜ ਕੀਤੀ ਜਾਂਦੀ ਹੈ। ਸਾਡੇ ਨਾਲ ਨੇ ਰਾਜਦੀਪ ਸਿੰਘ ਸਿੱਧੂ ਤੇ ਇਸ ਪਲਾਜ਼ੇ ਦੇ ਪ੍ਰਧਾਨ ਗੁਰਵਰਿੰਦਰ ਧਾਲੀਵਾਲ ਜੀ। ਦੋਨਾਂ ਨਾਲ ਗੱਲਬਾਤ ਕਰਦੇ ਹਾਂ ਵੱਖਰੀ ਵੱਖਰੀਆਂ, ਪਹਿਲਾਂ ਮਾਮਲਾ ਜਾਣਦੇ ਹਾਂ, ਫਿਰ ਸਿਕਿਉਰਿਟੀ ਪ੍ਰਬੰਧਾਂ ਤੇ ਗੱਲਬਾਤ ਹੋਊਗੀ। ਤੇ ਬਾਈ ਰਾਜਦੀਪ, ਬਹੁਤ ਬਹੁਤ ਸਵਾਗਤ ਹੈ ਰੈੱਡ ਐਫਐਮ ਤੇ।
Thank you ਵੀਰੇ, thank you Shubhkarman ਜੀ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ, ਵਿਊਅਰਸ ਨੂੰ ਇਹ ਦੱਸੋ ਵੀ ਮਾਮਲਾ ਕਦੋਂ ਹੁੰਦਾ, ਇਨਸੀਡੈਂਟ ਕਦੋਂ ਹੋ ਵਾਪਰਿਆ ਤੁਹਾਡੇ ਨਾਲ, ਕਦੋਂ ਤੁਹਾਡੀ ਗੱਡੀ ਤੇ ਅਟੈਕ ਹੁੰਦਾ ਹੈ ਤੇ ਕਦੋਂ ਭੰਨਤੋੜ ਹੁੰਦੀ ਹੈ?
ਇਹ ਵੀਰੇ ਆਪਣਾ ਲਾਸਟ ਨਾਈਟ ਅਰਾਊਂਡ ਇੱਕ ਤੀਹ ਏ ਐਮ ਮੈਂ ਇੱਥੋਂ ਆਪਣੀ ਕਾਰ ਪਿਕ ਕਰਨ ਆਇਆ ਸੀਗਾ ਤੇ ਮੈਂ ਰਾਈਡ ਲੈ ਰਿਹਾ ਸੀ ਓਬਵੀਅਸਲੀ, ਹਨਾ, ਤੇ ਉਹ ਵੀ ਮੇਰੇ ਨਾਲ ਸੀਗੇ, ਕਰਮਪਾਲ ਭਾਜੀ ਮੇਰੇ ਨਾਲ ਸੀਗੇ। ਅਸੀਂ ਦੋਨਾਂ ਨੇ ਇੱਥੇ ਗੱਡੀ ਪਾਰਕ ਕੀਤੀ। ਮੈਂ ਜਸਟ ਆਪਦੀ ਗੱਡੀ ਵੱਲ ਜਾ ਰਿਹਾ ਸੀ ਤਾਂ ਇੱਕ ਸਟ੍ਰੇਂਜਰ ਹੋਮਲੈਸ, ਹਨਾ, ਜਿੱਦਾਂ ਮੈਂ ਪਹਿਲਾਂ ਇੱਕ ਐਡ ਕਰਦਾ ਕਿ ਇਹ ਅੱਜ ਦੀ ਗੱਲ ਨਹੀਂ ਹੈਗੀ, ਪਿਛਲੇ ਇੱਕ ਡੇਢ ਸਾਲ ਤੋਂ ਲਗਾਤਾਰ ਅਸੀਂ ਸਾਰਿਆਂ ਨੂੰ ਦੱਸ ਵੀ ਰਹੇ ਹਾਂ ਇੱਥੇ ਜਿਹੜੀ ਮੈਨੇਜਮੈਂਟ ਹੈ ਕਿ ਬਹੁਤ ਹੋਮਲੈਸ ਹੋ ਚੁੱਕੇ ਨੇ ਔਰ ਸਾਰਿਆਂ ਨੂੰ ਹੀ ਇਹਦੀ ਪ੍ਰੋਬਲਮ ਆ ਰਹੀ ਹੈ, ਨਾ। ਉਹ ਅਸੀਂ ਕੱਲ੍ਹ ਦੋ ਹੋਮਲੈਸ ਸੀਗੇ ਉਹ, ਤੇ ਜਦੋਂ ਅਸੀਂ ਇੱਥੇ ਮੈਂ ਆਪਦੀ ਗੱਡੀ ਚੱਕ ਰਿਹਾ ਸੀ ਤਾਂ ਉਹ ਸਾਡੇ ਵੱਲ ਆਇਆ, ਹਨਾ, ਇੱਕ ਜੀ, ਤੇ ਆਪਾਂ ਜਿੱਦਾਂ ਆਪਣਾ ਸੁਭਾਅ ਹੀ ਹੁੰਦਾ ਕਿ ਪੁੱਛ ਲੈਂਦੇ ਹਾਂ ਗੱਲ ਵੀ ਕੀ ਗੱਲ ਹੋਈ ਹੈ ਤੈਨੂੰ, ਹਨਾ। ਉਹ ਜਸਟ ਹੀ ਵਾਸ ਓਵਰਡੋਜ਼ ਤੇ ਉਹਨੇ ਸਿੱਧਾ ਬਸ ਕੋਈ ਕੋਈ ਸਾਡੇ ਨਾਲ ਕੋਈ ਗੱਲਬਾਤ ਨਹੀਂ, ਕੁਛ ਨਹੀਂ, and there was some racist comments ਵੀ ਸੀਗੇ ਤੇ ਉਹਨੇ ਅ, ਉਹਦੇ ਕੋਲੇ ਸਟਿੱਕ ਜੀ ਸੀਗੀ ਜੀ, ਲੋਹੇ ਦੀ ਰੋਡ ਆਪਾਂ ਕਹਿ ਸਕਦੇ ਹਾਂ। ਉਹਨੇ ਉਹਦੇ ਨਾਲ ਗੱਡੀ ਤੇ ਪਹਿਲਾਂ ਪਿਕਅਪ ਟਰੱਕ ਤੇ ਡੈਮੇਜ ਕੀਤਾ, ਫਿਰ ਉਸ ਤੋਂ ਬਾਅਦ ਮੇਰੀ ਵੀ ਗੱਡੀ ਦੇ ਵਿੰਡਸ਼ੀਲਡ ਤੇ ਪਹਿਲਾਂ ਕੀਤਾ, ਫਿਰ ਸਾਈਡ ਵਿੰਡੋ ਤੇ ਅ, ਜਿਹੜਾ ਹੈਗਾ ਡੈਮੇਜ ਕੀਤਾ ਜੀ। ਔਰ ਉਹ ਅਸੀਂ ਆਪ ਖੁਦ ਨੂੰ ਬਚਾਇਆ ਵਾ। ਉਹਦਾ ਉਹ- ਉਹਦੇ ਜਿਹੜੀ ਪੂਰੀ ਫੁੱਲ ਮਨਸ਼ਾ ਸੀਗੀ, ਉਹ ਜਸਟ ਪ੍ਰਾਪਰਟੀ ਜਾਂ ਕਾਰ ਨੂੰ ਡੈਮੇਜ ਕਰਨ ਦੀ ਨਹੀਂ ਸੀਗੀ। ਐਕਚੁਅਲੀ ਸਾਡੇ ਤੇ ਹੀ ਉਹ ਜਿਹੜਾ ਹੈਗਾ ਆ ਹਮਲਾ ਕਰ ਰਿਹਾ ਸੀਗਾ ਜੀ।
ਪਿਕਅਪ ਟਰੱਕ ਪਿਕਅਪ ਟਰੱਕ 'ਚ ਕੌਣ ਸੀਗਾ?
ਪਿਕਅਪ ਟਰੱਕ ਦੇ ਵਿੱਚ ਮੇਰੇ ਨਾਲ ਕਰਮਪਾਲ ਭਾਈ ਸੀਗੇ। ਲੱਕਲੀ ਫੋਰਚੂਨੇਟਲੀ ਵੀ ਉਹਨਾਂ ਦੀ ਡੋਰ ਲੌਕ ਸੀਗੀ ਐਂਡ ਆਲਰੇਡੀ ਜਿਹੜਾ ਮਿਰਰ ਸੀ ਉਹ ਵੀ ਚੜਾਇਆ ਹੋਇਆ ਸੀਗਾ ਜੀ ਉੱਪਰ।
ਤਾਂ ਪਹਿਲਾਂ ਅਟੈਕ ਪਿੱਕੇ ਤੇ ਹੁੰਦਾ?
ਪਹਿਲਾਂ ਅਟੈਕ ਪਿੱਕੇ ਤੇ ਹੁੰਦਾ ਜੀ। ਜਦੋਂ ਉਹਨਾਂ ਨੇ ਪਿੱਕਾ ਕੱਢ ਲਿਆ ਉੱਥੋਂ, ਫਿਰ ਬਾਅਦ ਚ ਉਹਨਾਂ ਉਹ ਉਹ ਭੱਜ ਕੇ ਮੇਰੇ ਵੱਲ ਆਉਂਦਾ ਜੀ, ਫਿਰ ਮੇਰੀ ਗੱਡੀ ਤੇ ਅਟੈਕ ਕਰਦਾ ਜੀ। ਜਾਂ ਇਹੀ ਇਨਸੀਡੈਂਟ ਹੋਇਆ ਜੀ ਰਾਤ ਸਾਰਾ, ਹਾਂਜੀ।
ਆਹ ਤੁਹਾਡੀ ਗੱਡੀ ਖੜੀ ਹੈ, ਰਾਜਦੀਪ ਦੀ ਗੱਡੀ ਪਿੱਛੇ ਖੜੀ ਆ, ਤੁਹਾਨੂੰ ਦਿਖਾ ਦਿੰਦੇ ਆ ਵੀ ਆਹ ਭਗਾ ਕੇ ਜੋ ਵੀ ਉਹਦੇ ਹੱਥ ਦੇ ਵਿੱਚ ਵੈਪਨ ਸੀਗਾ, ਚਾਹੇ ਰੋਡ ਹੋਵੇ ਜਾਂ ਕੁਝ ਹੋਰ ਹੋਵੇ, ਉਹਨੇ ਗੱਡੀ ਤੇ ਮਾਰਿਆ ਹੈਗਾ। ਥੈਂਕਫੁਲੀ ਪਿੱਛੇ ਕੋਈ ਬੈਠਾ ਨਹੀਂ ਸੀਗਾ। ਤੇ ਕੋਈ ਉਹਨੇ ਹੋਰ ਵੀ ਕਮੈਂਟਸ ਤੁਸੀਂ ਕਹਿ ਰਹੇ ਹੋ ਪਾਸ ਕੀਤੇ ਆ, ਉਹ ਕਿਸ ਤਰ੍ਹਾਂ ਦੇ ਕਮੈਂਟ ਸੀਗੇ?
ਹਾਂਜੀ, ਉਹ ਤਾਂ ਰੇਸ਼ੀਅਲ ਕਮੈਂਟ ਸੀਗੇ। ਹੁਣ ਇੱਥੇ ਮੇਰੇ ਹਿਸਾਬ ਨਾਲ ਉਹ ਆਪਾਂ ਸਮਝ ਹੀ ਜਾ ਸਮਝ ਹੀ ਜਾਵਾਂਗੇ। ਮੈਂ ਨਹੀਂ ਚਾਹੁੰਦਾ ਕਿ ਉਹ ਜ਼ਿਆਦਾ ਨੈਗੇਟਿਵਿਟੀ ਸਪਰੈਡ ਹੋਵੇ ਇਦਾਂ, ਹਨਾ, ਮੀਡੀਆ ਰਾਹੀਂ, ਪਰ ਉਹ ਰੇਸ਼ੀਅਲ ਕਮੈਂਟ ਸੀਗੇ। ਐਂਡ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਏਰੀਆ ਦੇ ਵਿੱਚ ਆਪਾਂ ਖੜੇ ਹਾਂ, ਨਾਰਥ ਈਸਟ 'ਚ, ਆਪਣਾ ਸਾਰੇ ਆਪਣੀ ਕਮਿਊਨਿਟੀ ਦੀ ਏਰੀਆ, ਤੇ ਇੱਥੇ ਆ ਕੇ ਆਪਾਂ ਨੂੰ ਰੇਸ਼ੀਅਲ ਕਮੈਂਟਸ ਜਿਹੜੇ ਆ ਹੈਗੇ ਉਹ ਹੋ ਰਹੇ ਨੇ। ਇਹਦਾ ਕਾਰਨ ਜਿਹੜਾ ਸਭ ਤੋਂ ਵੱਡਾ ਕਿ ਆਪਾਂ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਇਹ ਚੀਜ਼ ਵੱਲ ਕਿਸੇ ਨੇ ਨਿਗਰਾਨੀ ਨਹੀਂ ਕਰੀ ਜੀ।
ਉਹੀ ਹੁੰਦਾ ਕਿ ਆਪਾਂ ਦੂਜੇ ਦੇ ਘਰੇ ਲੱਗੀ ਅੱਗ ਨੂੰ ਦੇਖ ਕੇ ਕਹਿੰਦੇ ਆ ਉਹਨਾਂ ਦੇ ਲੱਗੀ ਆ, ਪਰ ਜਦੋਂ ਆਪਦੇ ਲੱਗਦੀ ਆ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਕੰਸਰਨ ਹੋਈ ਜਾਂਦਾ। ਜਿੱਦਾਂ ਹੁਣ ਮੇਰਾ ਮੋਸਟਲੀ ਇਹ ਏਰੀਆ ਦੇ ਵਿੱਚ ਪਿਛਲੇ ਅੱਠ ਸਾਲਾਂ ਤੋਂ ਰੈਗੂਲਰ ਆਉਣੇ ਆ, ਪਰ ਕਦੇ ਮਨ ਦੇ ਵਿੱਚ ਇਹੋ ਜਿਹੀ ਗੱਲ ਹੀ ਨਹੀਂ ਆਈ ਸੀ। ਪਰ ਕੱਲ੍ਹ ਇੱਕ ਵਾਰ ਜਦੋਂ ਇਹ ਘਟਨਾ ਹੋਈ ਹੈ ਤਾਂ ਸੋਚਣ ਲਈ ਮਜਬੂਰ ਹੋਣਾ ਪੈਂਦਾ ਵੀ ਜਿੱਥੇ ਆਪਾਂ ਜਿਹੜੇ ਏਰੀਆ ਦੇ ਵਿੱਚ ਕੰਮ ਕਰਦੇ ਆ, ਜਿੱਥੇ ਆਪਾਂ ਰਹਿੰਦੇ ਆ, ਉੱਥੇ ਆਪਾਂ ਸੇਫ ਨਹੀਂ ਹੈਗੇ ਆਫਟਰ ਦਸ ਗਿਆਰਾਂ ਵਜੇ ਤੋਂ ਬਾਅਦ।
ਹੂੰ ਤੇ ਇਹ ਘਟਨਾ ਕਿੰਨੇ ਵਜੇ ਦੀ ਹੈ?
ਇਹ ਰਾਤ ਵੀਰੇ ਇੱਕ ਇੱਕ ਤੀਹ ਦੀ ਹੈ, ਇੱਕ ਤੀਹ ਏ ਐਮ। ਦਸ ਕੁ ਮਿੰਟਾਂ ਦੇ ਵਿੱਚ ਸਾਰਾ ਕੁਛ ਇਹ ਹੁੰਦਾ, ਫਿਰ ਅਸੀਂ ਇੱਥੋਂ ਚਲੇ ਜਾਂਦੇ ਹਾਂ। ਹਾਂਜੀ, ਤੇ ਬਾਕੀ ਇਹੀ ਹੈਗਾ ਕਿ ਜੇ ਦਸ ਗਿਆਰਾਂ ਵਜੇ ਤੋਂ ਬਾਅਦ ਆਪਾਂ ਪਹਿਲਾਂ ਵੀ ਦੇਖਿਆ ਸਾਰਾ ਪਲਾਜ਼ਾ ਖਾਲੀ ਹੁੰਦਾ ਜੀ। ਇੱਥੇ ਸਿਰਫ ਔਰ ਸਿਰਫ ਹੋਮਲੈਸ ਹੁੰਦੇ ਆ, ਉਹ ਇੱਥੇ ਡਰੱਗ ਵੀ ਕਰਦੇ ਆ ਜੀ। ਮੈਨੂੰ ਲੱਗਦਾ ਦੋ ਤਿੰਨ ਸਾਲ ਪਹਿਲਾਂ ਜਾਂ ਧਾਲੀਵਾਲ ਸਾਹਿਬ ਨੂੰ ਯਾਦ ਹੋਊਗਾ, ਇੱਥੇ ਇਹਨਾਂ ਨੇ ਆਪਣੇ ਗਾਰਬੇਜ ਬਿਨ ਹੁੰਦੇ ਸੀ, ਇੱਥੇ ਬਣਾਇਆ ਹੁੰਦਾ ਸੀ ਥੋੜ੍ਹਾ ਜਿਹਾ ਬਾਕਸ ਜਾਂ ਉਹਨੂੰ ਵੀ ਅੱਗ ਲਾਤੀ ਸੀ। ਸਾਨੂੰ ਕਈ ਵਾਰ ਇਹ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਰਾਤ ਨੂੰ ਸੁੱਤੇ ਪਏ ਹੁੰਦੇ ਆ, ਇੱਥੇ ਡਰੱਗ ਵੀ ਕਰਦੇ ਆ ਇਹ। ਇੱਥੇ ਸਾਰੀਆਂ ਜਿਹੜੀਆਂ ਬਿਲਡਿੰਗਸ ਆ ਉਹ ਛੇਤੀ ਆਪਾਂ ਨੂੰ ਪਤਾ ਹੀ ਅੱਗ ਤਾਂ ਛੇਤੀ ਲੱਗ ਹੀ ਜਾਂਦੀ ਹੈ, ਔਰ ਸਾਰੇ ਬਿਨ ਅਸੀਂ ਮਹਿੰਗੇ ਨੇ ਇੱਥੇ ਜੀ, ਹਨਾ। ਤੁਹਾਡਾ ਹੁਣ ਰੈੱਡ ਐਫ ਐਮ ਦਾ ਵੀ ਆ ਸਾਰਾ ਸਟੂਡੀਓ ਇੱਥੇ, ਇਹੋ ਜਿਹੀ ਵਾਰਦਾਤ ਵੀ ਇਹ ਕਰ ਸਕਦੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਦੋ ਗੱਲਾਂ ਅਸੀਂ ਆਪਣੇ ਵਿਊਅਰਸ